ਅਸੀਂ ਇਹ ਇਸ ਕਰਕੇ ਕੀਤਾ ਕਿ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਗਈਆਂ।
ਇਹਨਾਂ ਦਾ ਕੀ ਮੰਗਾਂ ਪੂਰੀਆਂ ਕਰਨਗੇ ਲੋਕ? ਇਹਨਾਂ ਦੀ ਸਰਕਾਰ ਕੋਈ ਮੰਗ ਨਹੀਂ ਪੂਰੀ ਕਰ ਸਕਦੀ। ਇਹ ਤਾਂ ਬਿੰਦਕ ਪਿੱਛੇ ਮੰਗ ਲੈਂਦੇ ਆ ਫਿਰ ਮਹੀਨੇ ਮਹੀਨੇ ਤੋਂ, 15 15 ਦਿਨਾਂ ਤੋਂ।
ਧਰਨਾ ਤੇ ਹੀ ਬੈਠੇ ਆ, ਜੋ ਮਰਨ ਵਰਤ ਤੇ ਭੁੱਖ ਹੜਤਾਲ ਤੇ ਕਾਫੀ ਸਮੇਂ ਤੋਂ ਬੈਠੇ ਸੀ।
ਪਰੇਸ਼ਾਨ ਹੋਵੇ ਸਰਕਾਰ ਦੇ ਜਾ ਕੇ ਦਫ਼ਤਰ ਧਰਨਾ ਲਗਾਉਣ ਜਾ ਕੇ, ਸਰਕਾਰ ਦੇ ਘਰਾਂ ਜਾ ਕੇ ਧਰਨਾ ਲਗਾਉਣ ਜਿੱਥੇ ਲਗਾਉਣਾ ਹੈ।
ਪਰ ਜਿਹੜੀ ਸਾਡੀ ਜਥੇਬੰਦੀ ਹੈ, ਇਹ ਇੱਥੋਂ ਨਹੀਂ ਉੱਠੂਗੀ ਧਰਨੇ ਤੋਂ।
ਇਹ ਧਰਨਾ ਕਾਹਦੇ ਵਾਸਤੇ ਲਾਇਆ ਹੈ? ਲੋਕਾਂ ਨੂੰ ਹੈਰਾਨ ਕਰਨ ਵਾਸਤੇ।
ਤੇ ਇਸੇ ਕਰਕੇ ਉੱਥੇ ਅਸੀਂ ਪੱਕੇ ਮੋਰਚੇ ਲਾਏ ਹੋਏ ਆ।
ਇਹ ਬਈ ਬਹੁਤ ਨਜਾਇਜ਼ ਗਲਤ ਹੈ ਜੀ। ਆਮ ਪਬਲਿਕ ਦਾ ਕੀ ਕਸੂਰ ਹੈ ਜੀ ਇਹਦੇ ਵਿੱਚ?
ਆ ਜਿਹੜੇ ਸੜਕਾਂ ਜਾਮ ਹੈ, ਇਹ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ।
ਸਰਕਾਰ ਕਿਵੇਂ ਮੰਗਾਂ ਪੂਰੀਆਂ ਕਰੂ?
ਦੇ ਮੂਹਰੇ ਲਾਉਣਾ ਹੀ ਕੋਠੀ ਦੇ ਜਾ ਕੇ।
ਕਿਉਂ ਹੁਣ ਸਰਕਾਰ ਮੰਗਾਂ, ਝੋਨੇ ਮਰ ਜਾਣਗੇ ਤਾਂ ਪਰਮਾਤਮਾ ਮਾਰਦਾ ਹੈ ਝੋਨੇ, ਇਹ ਤਾਂ ਨਹੀਂ ਬੰਦੇ ਤਾਂ ਨਹੀਂ ਮਾਰਦੇ। ਜਿਹੜੇ ਗਰੀਬ ਆ, ਦਿਹਾੜੀ ਕਰਨ ਵਾਲੇ, ਉਹ ਕਿੱਥੋਂ ਦੇਣਗੇ ਖਾਣਗੇ?
ਨੇ ਨਹੀਂ ਸੁਣੀ, ਇਸ ਕਰਕੇ ਸਾਨੂੰ ਜਾਮ ਲਾਉਣੇ ਪਏ।
ਜਿਹੜਾ ਰੋਡ ਜਾਮ ਕਰਨਾ ਸਹੀ ਹੈ?
ਇਹ ਲੋਕਾਂ ਨੂੰ ਕਿਉਂ ਹੈਰਾਨ ਕਰਦੇ ਆ?
ਜਮਾ ਗਲਤ ਆ।
ਇਹ ਲੋਕਾਂ ਨੂੰ ਗਰਮੀ ਮਰੀ ਜਾਂਦੇ, ਲੋਕਾਂ ਨੂੰ ਕਿਉਂ ਹੈਰਾਨ ਕਰਦੇ ਆ ਇਹ?
ਇਹਨਾਂ ਨੂੰ ਜਿਹੜਾ ਧਰਨਾ ਫਿਰ ਕਿੱਥੇ?
ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਮ ਹੈ।
ਪਬਲਿਕ ਨੂੰ ਤੰਗ ਕਰਨ ਵਾਲਾ ਕੰਮ ਹੈ ਇਹਨਾਂ ਦਾ, ਹੋਰ ਤਾਂ ਕੀ ਹੈ ਜੀ।
ਲੋਕਾਂ ਤੋਂ ਵੀ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਉਹਨਾਂ ਨੂੰ ਪਰੇਸ਼ਾਨ ਕੀਤਾ ਹੈ।
ਤੇ ਤੇਲ ਸਾਡਾ ਮੱਚਦਾ, ਇਹਨਾਂ ਦਾ ਕੀ ਜਾਂਦਾ ਗਾ? ਇਹ ਆਪਦੇ ਪਿੰਡਾਂ 'ਚ ਲਾਉਣ ਲੱਗ ਕੇ ਜਾ ਕੇ।
ਭਗਤ ਮਾਨ ਦੇ ਕੋਠੀ ਮੂਹਰੇ ਲਾਉਣ ਜਾ ਕੇ।
ਆਹ ਤਾਂ ਧਰਨਾ ਲਾ ਕੇ ਬਹਿ ਜਾਂਦੇ ਹੈਗੇ। ਜੇ ਕੋਈ ਸੌ ਮਜਬੂਰੀ ਹੋਵੇ ਬੰਦੇ ਨੂੰ, ਕੋਈ ਦੁੱਖ ਤਕਲੀਫ।